ਬਰਨਾਲਾ ਦੇ ਨੌਜਵਾਨ ਗਊ ਸੇਵਕਾਂ ਦੀ ਯੁਵਾ ਗਊ ਸੇਵਾ ਵੈਲਫੇਅਰ ਸੋਸਾਇਟੀ ਨੇ ਇੱਕ ਸ਼ਲਾਘਾਯੋਗ ਉਪਰਾਲਾ ਕਰਦੇ ਹੋਏ ਬਰਨਾਲਾ ਦੇ ਗਰਚਾ ਰੋਡ ਤੇ ਜ਼ਖਮੀ ਅਤੇ ਬਿਮਾਰ ਗਾਵਾਂ ਦੇ ਇਲਾਜ ਲਈ ਇੱਕ ਅਤਿ ਆਧੁਨਿਕ ਹਸਪਤਾਲ ਦੀ ਸਥਾਪਨਾ ਕਰਨ ਦਾ ਸ਼ੁਭ ਆਰੰਭ ਕੀਤਾ। ਇਸ ਹਸਪਤਾਲ ਦੀ ਨੀਂਹ ਰੱਖਣ ਮੌਕੇ ਹੋਏ ਭੂਮੀ ਪੂਜਨ ਸਮਾਗਮ ਵਿੱਚ ਜਿੱਥੇ ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਸ਼ਾਂ ਨੇ ਸ਼ਮੂਲੀਅਤ ਕੀਤੀ, ਉੱਥੇ ਸ਼ਹਿਰ ਦੀਆਂ ਨਾਮਵਰ ਹਸਤੀਆਂ ਨੇ ਵੀ ਉਚੇਚੇ ਤੌਰ ਤੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ। ਇਸ ਹਸਪਤਾਲ ਦੇ ਪ੍ਰਬੰਧਕ ਨੌਜਵਾਨਾਂ ਨੇ ਦਾਅਵਾ ਕੀਤਾ ਕਿ ਕਰੋੜਾਂ ਰੁਪਏ ਦਾ ਇਹ ਪ੍ਰੋਜੈਕਟ ਮਾਲਵਾ ਖੇਤਰ ਦਾ ਪਹਿਲਾ ਅਜਿਹਾ ਪ੍ਰੋਜੈਕਟ ਹੋਵੇਗਾ, ਜਿੱਥੇ ਆਧੁਨਿਕ ਤਰੀਕੇ ਨਾਲ ਜ਼ਖਮੀ ਅਤੇ ਬਿਮਾਰ ਗਾਵਾਂ ਦਾ ਇਲਾਜ ਕੀਤਾ ਜਾਵੇਗਾ। ਹਸਪਤਾਲ ਦੇ ਨੀਂਹ ਰੱਖਣ ਮੌਕੇ ਸਮਾਗਮ ਵਿੱਚ ਸ਼ਾਮਲ ਗਊ ਭਗਤਾਂ ਦਾ ਉਤਸ਼ਾਹ ਸੰਕੇਤ ਦੇ ਰਿਹਾ ਸੀ ਕਿ ਇਹ ਪ੍ਰੋਜੈਕਟ ਜਲਦੀ ਹੀ ਬਣ ਕੇ ਗਾਵਾਂ ਨੂੰ ਸਮਰਪਿਤ ਕਰ ਦਿੱਤਾ ਜਾਵੇਗਾ।
पुण्य परमतिथौ च पूर्णिमां तिथौ च वासरायां शुक्रवार वासराय बृहस्पति वासरायां महाप्रतिष्ठित देवालय प्रांगणे अपना गोधाम प्रांगणे भूमि पूजन करनार्थं च।
बांधवा बांधवानी सुप्राप्तार्थे अहम कारावाचक राकेश कुमार शर्मा आलम गोत्र से प्रतिज्ञा संकल्प। बोलिए अहम करिष्ये। गणपति जी के पास छोड़ दीजिए। योगिभिर्ध्यानगम्यं वंदे विष्णुं भवभयहरणं सर्वलोकैकनाथं। बोले गौ माता की। वीर बजरंगे।
ਇੱਥੇ ਜੀ ਆਪਾਂ ਆਧੁਨਿਕ ਹਸਪੀਟਲ ਬਣਾ ਰਹੇ ਹਾਂ ਗਊਆਂ ਦਾ ਜੀ। ਇਹ ਜਗ੍ਹਾ ਤਕਰੀਬਨ 13 ਵਿਸਵੇ ਹੈ ਜੀ ਇਸ ਟਾਈਮ, ਤੇ ਹੌਲੀ ਹੌਲੀ ਆਪਾਂ ਇਸ ਨੂੰ ਵਧਾਵਾਂਗੇ, ਜਗ੍ਹਾ ਵੀ ਤੇ ਆਧੁਨਿਕ ਵੀ ਵਧਾਵਾਂਗੇ, ਜਿਵੇਂ ਐਕਸਰੇ ਮਸ਼ੀਨ ਆਉਣ ਦੇ ਟਾਈਮ ਵਿੱਚ ਲੈ ਕੇ ਆਵਾਂਗੇ। ਤੇ ਪਹਿਲਾਂ ਜਗ੍ਹਾ ਤੇ ਸ਼ੈੱਡ ਪਾ ਕੇ ਗਊਆਂ ਨੂੰ ਸੰਭਾਲ ਕਰਨ ਦਾ ਬੀੜਾ ਚੱਕਿਆ ਸਾਰੀ ਸਾਡੀ ਸੁਸਾਇਟੀ ਨੇ।
ਇਹ ਅਸੀਂ ਸੇਵਾ 8-9 ਸਾਲਾਂ ਤੋਂ ਨਿਸ਼ਕਾਮ ਕਰ ਰਹੇ ਹਾਂ। ਇਹ ਇੱਥੇ ਅਸੀਂ ਜਿਹੜਾ ਬੀੜਾ ਚੁੱਕਿਆ ਹੈਗਾ ਗਾ, ਇਹ 13 ਵਿਸਵੇ ਜਗ੍ਹਾ ਹੈਗੀ ਆ। ਸਾਡਾ ਜਿਹੜਾ ਇਨੀਸ਼ੀਅਲ ਪਲਾਨ ਹੈਗਾ, ਉਸ 'ਤੇ ਸਾਡਾ ਜਿਹੜਾ ਇਨੀਸ਼ੀਅਲ ਕਾਸਟ ਆਣੀ ਹੈਗੀ ਆ 70 ਟੂ 80 ਲੱਖ, ਮਤਲਬ 70 ਤੋਂ 80 ਲੱਖ ਰੁਪਏ ਖਰਚਾ ਆਉਣਾ ਗਾ। ਜਿਹੜਾ ਸਾਡਾ ਇਹ ਪ੍ਰੋਜੈਕਟ ਆ, ਜਿੱਦਾਂ ਅਸੀਂ ਸੋਚ ਰਹੇ ਹਾਂ, ਇਹ ਟੋਟਲ ਪ੍ਰੋਜੈਕਟ ਤੋਂ ਜਿਹੜੀ ਉਹਦੀ ਕਾਸਟ ਆਏਗੀ 4 ਤੋਂ 5 CR ਆਏਗੀ, 4 ਤੋਂ 5 ਕਰੋੜ ਰੁਪਏ ਆਏਗੀ। ਉਹਦੇ ਵਿੱਚ ਜਿਵੇਂ ਸਾਡਾ ਹੈਗਾ ਐਕਸਰੇ ਮਸ਼ੀਨ ਹੈਗੀ ਆ, ਆਪਰੇਸ਼ਨ ਥੀਏਟਰ ਹੈਗਾ, ICU ਹੈਗਾ। ਜਿਵੇਂ ਆਪਣੇ ਹਿਊਮਨਸ ਦੇ ਡਾਕਟਰਸ ਹੁੰਦੇ ਨੇ, ਉਵੇਂ ਹੀ ਮਤਲਬ ਨਿਊਰੋ ਦਾ ਹੋ ਗਿਆ, ਪੇਟ ਦਾ ਹੋ ਗਿਆ, ਕਾਫੀ ਤਰ੍ਹਾਂ ਦੇ ਡਾਕਟਰਸ ਹੁੰਦੇ ਨੇ ਸਪੈਸ਼ਲਾਈਜ਼ਡ। ਉਹ ਵੀ ਜਿਹੜੇ ਵੈਟਰਨਰੀ ਹੁੰਦੇ ਨੇ, ਉਹ ਵੀ ਸਪੈਸ਼ਲਾਈਜ਼ਡ ਡਾਕਟਰਸ ਹੁੰਦੇ ਨੇ। ਤੇ ਆਪਣੇ ਜਿਹੜੇ ਅਸੀਂ ਪਲਾਨ ਕਰ ਰਹੇ ਹਾਂ, ਇੱਥੇ ਫਿਲਹਾਲ ਤਿੰਨ ਤੋਂ ਚਾਰ ਡਾਕਟਰਸ ਦੀ ਜਿਹੜੀ ਟੀਮ ਹੋਏਗੀ, ਬਾਕੀ ਸਾਡੇ 20 ਤੋਂ 25 ਗਊ ਸੇਵਕ ਨੇ, ਉਹ ਅਸੀਂ ਸਾਰੇ ਮਿਲ ਕੇ ਨਿਸ਼ਕਾਮ ਸੇਵਾ ਕਰਾਂਗੇ। ਤੇ ਜਿੱਥੇ ਵੀ ਸਾਨੂੰ ਕੋਈ ਬਿਮਾਰ ਗਊ ਮਿਲਦੀ ਆ, ਰੋਡ ਸਾਈਡ ਐਕਸੀਡੈਂਟ ਹੁੰਦਾ, ਸਾਡਾ ਟਾਰਗੇਟ ਹੈਗਾ 20 ਤੋਂ 25 ਕਿਲੋਮੀਟਰ ਸਰਾਊਂਡਿੰਗ ਬਰਨਾਲਾ ਏਰੀਆ ਦਾ। ਉੱਥੋਂ ਅਸੀਂ ਜਿਹੜੇ ਕਾਊਜ਼ ਨੇ ਜਾਂ ਗਊ ਮਾਤਾ ਗੀ, ਉਹਨਾਂ ਨੂੰ ਅਸੀਂ ਲਿਫਟ ਕਰਾਂਗੇ ਤੇ ਇੱਥੇ ਟ੍ਰੀਟਮੈਂਟ ਦੇਵਾਂਗੇ। ਜਿਵੇਂ ਜਿਵੇਂ ਉਹਨਾਂ ਨੂੰ ਜਿਵੇਂ ਜ਼ਰੂਰਤ ਹੋਏਗੀ ਟ੍ਰੀਟਮੈਂਟ ਦੀ, ਉੱਦਾਂ ਦਾ ਅਸੀਂ ਉਹਨਾਂ ਨੂੰ ਟ੍ਰੀਟਮੈਂਟ ਦੇਵਾਂਗੇ। ਤੇ ਸਾਡੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਇਸ ਜਿਹੜਾ ਪ੍ਰੋਜੈਕਟ ਆ, ਇਹ ਨਿਸ਼ਕਾਮ ਸੇਵਾ ਵਾਸਤੇ ਹੈਗਾ ਗਾ ਤੇ ਇਸ ਨੂੰ ਆਪਾਂ ਵੱਧ ਤੋਂ ਵੱਧ ਵੱਧ ਚੜ੍ਹ ਕੇ ਯੋਗਦਾਨ ਪਾਈਏ ਤੇ ਸਹਿਯੋਗ ਕਰੀਏ ਜੀ।
ਇਹ ਹਸਪੀਟਲ ਜਿਹੜਾ ਹੈ, ਇੱਥੇ ਗਊਆਂ ਵਾਸਤੇ, ਜਿਹੜੀਆਂ ਲਵਾਰਸ ਗਊਆਂ ਏਰੀਏ ਦੇ ਵਿੱਚ ਬਿਮਾਰ ਗਊਆਂ ਨੇ, ਉਹਨਾਂ ਦੀ ਸਾਂਭ ਸੰਭਾਲ ਵਾਸਤੇ ਇਹ ਜਿੱਥੇ ਵੀ ਕਿਤੇ ਲਵਾਰਸ ਪਈਆਂ, ਅਸੀਂ, ਸਾਡੀ ਟੀਮ, ਸਾਡੇ ਬੱਚੇ, ਸਾਡੇ ਜਿਹੜੇ ਨੌਜਵਾਨ ਨੇ, ਗਊ ਸੇਵਕ ਨੇ, ਇਹ ਉਹਨਾਂ ਨੂੰ ਸੜਕਾਂ ਤੋਂ ਐਂਬੂਲੈਂਸ ਰਾਹੀਂ ਇੱਥੇ ਲਿਆਉਣਗੇ ਤੇ ਕੋਈ ਵੀ ਗਊ ਜਦ ਤੱਕ ਬਿਮਾਰ ਹੈ, ਉਹਦਾ ਇੱਥੇ ਇਲਾਜ ਹੋਊ, ਇੱਥੇ ਉਹਦਾ ਆਪਰੇਸ਼ਨ ਵੀ ਹੋਏਗਾ, ਇੱਥੇ ਨਿਊਰੋ ਦਾ ਵੀ ਸਾਡਾ ਸਿਸਟਮ ਹੋਏਗਾ।
ਅੱਜ ਮਾਲਵਾ ਖੇਤਰ ਪੰਜਾਬ ਦਾ ਜੋ ਪਹਿਲਾ ਗਊ ਸੇਵਾ ਹਸਪੀਟਲ ਹੈ, ਉਹ ਬਰਨਾਲਾ ਦੇ ਅੰਦਰ ਉਹਦੀ ਨੀਂਹ ਪੱਥਰ ਰੱਖਿਆ ਗਿਆ ਹੈ। ਸਾਰੇ ਬਰਨਾਲਾ ਦੇ ਜਿੰਨੇ ਵੀ ਪਤਵੰਤੇ ਸੱਜਣ ਨੇ, ਉਹ ਇੱਥੇ ਪਹੁੰਚੇ। ਗੋ ਸੇਵਾ ਵੈਲਫੇਅਰ ਸੁਸਾਇਟੀ ਜੋ ਬਰਨਾਲਾ ਦੀ ਯੁਵਾ ਮੁੰਡਿਆਂ ਨੇ ਬਣਾਈ ਹੈ, ਉਹਦੇ ਕੰਨੀਓਂ ਇਹ ਕੰਮ ਜਾਰੀ ਹੋਇਆ ਹੈ।
ਇੱਥੇ ਘੱਟੋ ਘੱਟ 5 ਕਰੋੜ ਦੇ ਕਰੀਬ ਖਰਚਾ ਆਉਣਾ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਮੁੰਡਿਆਂ ਦਾ ਵੱਧੋ ਵੱਧ ਸਹਿਯੋਗ ਕਰਨ। ਅਸੀਂ ਦਾਨੀ ਸੱਜਣਾਂ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ ਕਿ ਜੋ ਵੀ ਗਊ ਸੇਵਾ ਵੈਲਫੇਅਰ ਸੁਸਾਇਟੀ ਹੈ, ਉਹਨਾਂ ਦੀ ਪੂਰੀ ਮਦਦ ਕਰਨ, ਸਹਿਯੋਗ ਕਰਨ, ਰੁਪਏ ਪੈਸੇ ਤਨ ਮਨ ਧਨ ਨਾਲ। ਦੂਜੇ ਪਾਸੇ ਅਸੀਂ ਜਿੰਨੇ ਵੀ ਇਹ ਗਊ ਸੇਵਾ ਹਸਪੀਟਲ ਦੇ ਵਿੱਚ ਗਊਆਂ ਆਉਣੀਆਂ ਹੈ, ਸਰਕਾਰ ਨੂੰ ਵੀ ਅਪੀਲ ਕਰਦੇ ਵੀ ਜਿੰਨੀ ਵੱਧੋ ਵੱਧ ਮਦਦ ਹੈ ਉਹ ਦੇਣ। ਪਸ਼ੂ ਪਾਲਣ ਵਿਭਾਗ ਦੇ ਅੰਦਰ ਆਪਣੇ ਆਪਣੇ ਡਾਕਟਰ ਆਪਣੀ ਡਿਊਟੀਆਂ ਚੰਗੀ ਤਰ੍ਹਾਂ ਸਾਂਭਣ, ਤਾਂ ਕਿ ਇਸ ਦੇ ਵਿੱਚ ਜੋ ਬੇਸਹਾਰਾ ਗਊ ਅੰਸ਼ ਆਪਣਾ ਰੋਡ ਦੇ ਉੱਤੇ ਹੈ, ਫੱਟੜ ਹੈ, ਘਾਇਲ ਹੈ, ਉਹਦਾ ਚੰਗੀ ਤਰ੍ਹਾਂ ਇਲਾਜ ਹੋ ਸਕੇ।